ਭਾਜੀ, ਜੇ ਆਪਾਂ ਸੱਪਾਂ ਦੀ ਗੱਲ ਕਰੀਏ, ਕਿੰਨੇ ਕੁ ਸੱਪ ਫੜ ਚੁੱਕੇ ਹੋ ਤੁਸੀਂ?
ਮੈਂ ਕੋਈ ਗਿਣਤੀ ਨਹੀਂ ਹੈਗੀ ਜੀ ਇਸ ਚੀਜ਼।
ਹਜ਼ਾਰਾਂ ਦੇ ਵਿੱਚ ਨੇ।
ਹਾਂ, ਬਿਲਕੁਲ ਬਿਲਕੁਲ।
ਜਿਵੇਂ ਹੁਣ ਤੁਸੀਂ ਸੱਪ ਫੜਦੇ ਹੋ ਪੂਰਾ ਦਲੇਰੀ ਦੇ ਨਾਲ, ਕਦੇ ਐਵੇਂ ਹੋਇਆ ਵੀ ਤੁਹਾਡੇ ਵੀ ਸੱਪ ਨੇ ਡੰਗ ਮਾਰਿਆ ਹੋਵੇ?
ਬਿਲਕੁਲ ਜੀ, ਮੈਨੂੰ ਦੋ ਵਾਰ ਬਾਈਟ ਹੋਈ ਹੈ ਜੀ, ਕੋਬਰਾ ਬਾਈਟ ਹੋਈ ਹੈ ਦੋ ਵਾਰ।
ਕੋਬਰਾ ਦੀ।
ਬਿਲਕੁਲ ਜੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਵਿਰਾਜ ਸਟੂਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ ਵਰਿੰਦਰ। ਜਿਵੇਂ ਤੁਹਾਨੂੰ ਪਤਾ ਕਿ ਪੰਜਾਬ ਵਿੱਚ ਬਰਸਾਤਾਂ ਦਾ ਮੌਸਮ ਚੱਲ ਰਿਹਾ, ਤਾਂ ਅਕਸਰ ਆਪਣੇ ਘਰਾਂ ਦੇ ਵਿੱਚ ਸੱਪ, ਕੋਈ ਜ਼ਹਿਰੀਲੇ ਜਾਨਵਰ ਆ ਵੜਦੇ ਨੇ। ਇੱਕ ਕੁਦਰਤੀ ਸੁਭਾਅ ਦੇ ਕਰਕੇ ਉਹਨਾਂ ਨੂੰ ਮਾਰਨਾ ਸਾਡੇ ਲਈ ਜ਼ਰੂਰੀ ਹੋ ਜਾਂਦਾ। ਪਰ ਮੈਂ ਤੁਹਾਨੂੰ ਪਟਿਆਲੇ ਦੇ ਵਿੱਚ ਅੱਜ ਮਿਲਾਉਣ ਜਾ ਰਿਹਾ ਇੱਕ ਅਜਿਹੇ ਇਨਸਾਨ ਦੇ ਨਾਲ ਜਿਹੜੇ ਸੱਪਾਂ ਨੂੰ ਐਵੇਂ ਫੜ ਲੈਂਦੇ ਨੇ ਜਿਵੇਂ ਕੋਈ ਸ਼ਿਕਾਰੀ ਆਪਣੇ ਸ਼ਿਕਾਰ ਨੂੰ। ਹਾਂਜੀ, ਤਾਂ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਕੁਲਵੰਤ ਸਿੰਘ ਸੋਨੂ ਜੀ ਦੇ ਨਾਲ, ਜਿਹੜੇ ਪਿਛਲੇ 10 ਸਾਲਾਂ ਤੋਂ ਸੱਪ ਫੜਨ ਦਾ ਕੰਮ ਕਰ ਰਹੇ ਨੇ, ਉਹ ਵੀ ਬਿਲਕੁਲ ਨਿਸ਼ਕਾਮ ਭਾਵਨਾ ਦੇ ਨਾਲ। ਤਾਂ ਸੋਨੂ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਜੀ।
ਤੇ ਹੁਣ ਤੱਕ ਭਾਜੀ ਜੇ ਆਪਾਂ ਸੱਪਾਂ ਦੀ ਗੱਲ ਕਰੀਏ, ਕਿੰਨੇ ਕੁ ਸੱਪ ਫੜ ਚੁੱਕੇ ਹੋ ਤੁਸੀਂ?
ਮੈਂ ਕੋਈ ਗਿਣਤੀ ਨਹੀਂ ਹੈਗੀ ਜੀ ਇਸ ਚੀਜ਼।
ਹਜ਼ਾਰਾਂ ਦੇ ਵਿੱਚ ਨੇ।
ਹਾਂ, ਬਿਲਕੁਲ ਬਿਲਕੁਲ।
ਤੇ ਪੂਰੇ ਜ਼ਹਿਰੀਲੇ ਤੋਂ ਜ਼ਹਿਰੀਲੇ ਸੱਪ।
ਬਹੁਤ ਜ਼ਹਿਰੀਲੇ ਤੋਂ ਜ਼ਹਿਰੀਲੇ ਸੱਪ ਜੀ।
ਤੇ ਪੰਜਾਬ ਦੇ ਵਿੱਚ ਕਿੰਨੇ ਕੁ ਤਰ੍ਹਾਂ ਦੇ ਸੱਪ ਪਾਏ ਜਾਂਦੇ ਨੇ, ਜਿਹੜੇ ਜ਼ਹਿਰੀਲਿਆਂ ਦੀ ਆਪਾਂ ਕੈਟਾਗਰੀ ਦੀ ਗੱਲ ਕਰੀਏ ਤਾਂ?
ਸਾਡੇ ਚਾਰ ਨਸਲਾਂ ਬਹੁਤ ਜ਼ਹਿਰੀਲੀਆਂ ਸੱਪਾਂ ਦੀਆਂ ਨੇ ਜੀ।
ਹਾਂਜੀ
ਚਾਰ ਨਸਲਾਂ ਸਾਡੇ ਬਹੁਤ ਜ਼ਹਿਰੀਲੀਆਂ ਨੇ, ਜਿਹੜੀ ਕਿ ਸਾਡੇ ਕਾਮਨ ਜਿਹੜੀ ਦੋ ਦੋ ਨਸਲਾਂ ਨੇ ਕਾਮਨ ਮਿਲ ਜਾਂਦੀਆਂ ਨੇ ਸਾਡੇ ਉਹ। ਤਾਂ ਕੁਛ ਇੱਕ ਰਸਲ ਵਾਈਪਰ ਹੈ, ਜੋ ਕਿ ਥੋੜਾ ਪਹਾੜੀ ਇਲਾਕੇ ਵਿੱਚ ਹੈ, ਜਿਵੇਂ ਹਿਮਾਚਲ ਸਾਈਡ ਤੇ ਹੋ ਗਿਆ, ਗੁਰਦਾਸਪੁਰ ਸਾਈਡ ਤੇ ਹੋ ਗਿਆ ਜੀ।
ਜੀ। ਹੂੰ।
ਤੇ ਇੱਕ ਸੌਸਕਲ ਵਾਈਪਰ ਹੈ ਜੀ, ਜੋ ਕਿ ਉਹ ਦੇਖਣ ਨੂੰ ਨਹੀਂ ਮਿਲਦਾ ਹੈਗਾ ਸਾਡੇ ਕਿ।
ਪੰਜਾਬੀ ਚ ਉਹਨਾਂ ਨੂੰ ਕਿਹੜੇ ਸੱਪ ਕਹਿੰਦੇ ਨੇ ਮੋਸਟਲੀ? ਕੌਡੀਆਂ ਵਾਲੇ?
ਕੋਡੀਆਂ ਵਾਲਾ ਜੀ ਆਪਣੇ ਇਹ ਹੈ ਜੀ, ਇੱਕ ਕਾਮਨ ਕ੍ਰੀਏਟ ਕਰਨੀ ਹੈ ਜੀ, ਉਹ ਸਾਡੇ ਕੋਡੀਆਂ ਵਾਲਾ ਕਾਮਨ। ਠੀਕ ਹੈ ਜੀ, ਬਹੁਤ ਹੱਦ ਤੋਂ ਜ਼ਿਆਦਾ ਜੀ ਉਹ।
ਅੱਛਾ, ਉਹ ਕਿੰਨਾ ਕੁ ਜ਼ਹਿਰੀਲਾ ਹੁੰਦਾ ਜੀ? ਓਕੇ, ਤੇ ਜੇਕਰ ਉਹਦੇ ਜ਼ਹਿਰ ਦੀ ਗੱਲ ਕਰੀਏ, ਫਿਰ ਕਿੰਨੇ ਕੁ ਟਾਈਮ ਬਾਅਦ ਉਹਦਾ ਜ਼ਹਿਰ ਦਾ ਅਸਰ?
ਉਸ ਦਾ ਜ਼ਹਿਰ ਇੱਕ ਸੈਲਡ ਜ਼ਹਿਰ ਹੈ ਜੀ।
ਹਾਂਜੀ।
ਸਾਡੇ ਪੁਰਾਣੇ ਬਜ਼ੁਰਗ ਕਹਿ ਦਿਆ ਕਰਦੇ ਸਨ ਵੀ ਮਿੱਠੇ ਜ਼ਹਿਰ ਦਾ ਸੱਪ, ਵੀ ਉਹਦਾ ਮਿੱਠਾ ਜ਼ਹਿਰ ਸੀ ਉਹਦਾ, ਵੀ ਹੌਲੀ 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 ਚੜਦਾ ਸੀ ਜਾ ਕੇ।
ਅੱਛਾ, ਇਹਦਾ Okay okay okay.
ਤੇ ਉਹ ਅਕਸਰ ਰਾਤ ਨੂੰ ਹੀ ਨਿਕਲਦਾ ਜੀ।
ਅੱਛਾ ਜੀ,
ਤੇ 2-2.5 ਫੁੱਟ ਦਾ ਹੁੰਦਾ ਸੱਪ ਜੀ ਉਹ, ਤੇ ਵੱਧ ਵੀ ਹੋ ਜਾਂਦਾ ਹੈ।
ਠੀਕ ਹੈ। ਓਕੇ।
ਬਲੈਕ ਕਲਰ ਦਾ ਸੱਪ ਹੁੰਦਾ ਜੀ, ਉੱਪਰ ਉਹਦੇ ਪੈਟਰਨ ਹੁੰਦਾ ਹੈ, ਵਾਈਟ ਵਾਈਟ ਕਲਰ ਦੀ ਕੋਡੀਆਂ ਹੁੰਦੀਆਂ, ਧਾਰੀਆਂ ਬਣੀਆਂ ਸਾਡੇ, ਉਹ ਉਸ ਨੂੰ ਕਹਿੰਦੇ ਜੀ ਕੋਡੀਆਂ ਵਾਲਾ ਸੱਪ ਜੀ।
ਹਾਂ, ਧਾਰੀਆਂ ਬਣੀਆਂ ਹੁੰਦੀਆਂ ਜਿਹਨਾਂ ਨੂੰ। ਹਾਂ, ਪਿੰਡਾਂ ਦੇ ਵਿੱਚ ਮੋਸਟਲੀ ਹੁੰਦਾ ਵੀ ਕੌਡੀਆਂ ਵਾਲਾ ਸੱਪ ਹੈ, ਹਨਾ।
ਬਿਲਕੁਲ ਬਿਲਕੁਲ ਜੀ,
ਤੇ ਇੱਕ ਕੋਬਰਾ ਸੱਪ ਬੜਾ ਫੇਮਸ ਹੈ।
ਬਿਲਕੁਲ ਜੀ।
ਹਾਂਜੀ
ਇੱਕ ਕੋਬਰਾ ਸੱਪ ਹੈ ਜੀ, ਉਹਦੇ ਵਿੱਚ ਵੀ ਕਈ ਪ੍ਰਜਾਤੀਆਂ, ਕਈ ਨਸਲਾਂ ਜੀ ਵਿੱਚ ਵੀ। ਤੇ ਆਪਾਂ ਇੱਕ ਕੋਬਰੇ ਉੱਪਰ ਹੀ ਗੱਲ ਕਰਦੇ ਹਾਂ ਜੀ।
ਹਾਂਜੀ,
ਕੋਬਰਾ ਸੱਪ ਹੈ ਜੀ, ਇੱਕ ਫਣਧਾਰੀ ਸੱਪ ਹੈ ਜੀ ਉਹ। ਨਿਊਰੋਟੌਕਸਿਕ ਵੈਨਮ ਹੈ ਉਹ 'ਚ, ਜ਼ਹਿਰ ਹੈ ਉਹ 'ਚ, ਨਿਊਰੋਟੌਕਸਿਕ ਵਿੱਚ।
ਠੀਕ ਹੈ ਜੀ।
ਉਹ ਬਹੁਤ ਟਾਈਮ ਕੱਟ ਦਿੰਦਾ ਜੀ ਉਹ।
ਕਿੰਨੇ ਕੁ ਟਾਈਮ ਦੇ ਵਿੱਚ, ਮੰਨ ਲਓ ਜੇਕਰ ਉਹ ਸੱਪ ਡੰਗ ਮਾਰਦਾ ਹੈ, ਤਾਂ ਕਿੰਨੇ ਕੁ ਸਮੇਂ ਦੇ ਵਿੱਚ ਕਿਸੇ ਵਿਅਕਤੀ ਦੇ ਲਈ ਉਹ ਜਾਨਲੇਵਾ ਸਾਬਿਤ ਹੋ ਸਕਦਾ ਹੈ?
20 ਮਿੰਟ ਤੋਂ 1 ਘੰਟੇ ਤੱਕ।
20 ਮਿੰਟ ਤੋਂ 1 ਘੰਟੇ ਦੇ ਅੰਦਰ ਅੰਦਰ ਉਹ ਸੱਪ ਆਪਣਾ ਜ਼ਹਿਰ ਦਾ ਅਸਰ ਦਿਖਾ ਦਿੰਦਾ।
ਉਹ ਉਸ ਵਿਅਕਤੀ ਉੱਪਰ ਹੈ ਜੀ, ਉਹ ਕਿਵੇਂ ਉਹ ਮਹਿਸੂਸ ਕਰ ਰਿਹਾ ਹੈ ਜਾਂ ਬਿਲਕੁਲ ਬਿਲਕੁਲ ਡਰ ਗਿਆ ਹੈ, ਨੰਬਰ 2 ਸੱਪ ਦੇ ਉੱਪਰ ਹੈ ਜੀ, ਸੱਪ ਮਾਸ ਵਿੱਚ ਵੱਢਿਆ ਹੈ ਜਾਂ ਜਾ ਕੇ ਉਹਦੀ ਕਿਸੇ ਨਾੜ ਦੇ ਉੱਪਰ ਜੀ।
ਉਹਦੀ ਇਮਿਊਨਿਟੀ ਕਿੰਨੀ ਕੁ ਸਟਰੋਂਗ ਹੈ। ਅੱਛਾ, ਜੇਕਰ ਮੰਨ ਲਓ ਆਪਣੀ ਕਿਸੇ ਪਲਸ ਦੇ ਨਾੜ ਦੇ ਉੱਤੇ ਡੰਗ ਮਾਰਦਾ ਵੀ ਉਹਦਾ ਅਸਰ ਜ਼ਹਿਰ ਦਾ ਛੇਤੀ ਹੁੰਦਾ ਹੈ।
ਜਲਦੀ ਹੋਏਗਾ, ਜਲਦੀ।
ਠੀਕ ਹੈ। ਤੇ ਸੱਪ ਮਤਲਬ ਹਮੇਸ਼ਾ ਤਿਆਰ ਹੀ ਰਹਿੰਦਾ ਹੈ ਭਾਜੀ ਵੀ ਅਟੈਕ ਕਰਨ ਵਾਸਤੇ, ਜਾਂ ਕੋਈ ਖਾਸ ਵਜ੍ਹਾ ਹੁੰਦੀ ਹੈ?
ਨਹੀਂ ਜੀ, ਸੱਪ ਉਦੋਂ ਵੱਢਦਾ ਜੀ ਜਦੋਂ ਦਬ ਜਗ੍ਹਾ ਪੈਰ ਪੂਰ ਰੱਖਿਆ ਗਿਆ ਉਹਦੇ ਉੱਪਰ ਜੀ, ਜਾਂ ਉਹਨੂੰ ਆਪਾਂ ਛੇੜ ਰਹੇ ਹਾਂ, ਜਾਂ ਆਪਾਂ ਅਚਾਨਕ ਆਪਣੇ ਸਾਹਮਣੇ ਆ ਗਿਆ, ਆਪਾਂ ਕੋਈ ਸਮਾਨ ਚੁੱਕ ਰਹੇ ਹਾਂ ਤੇ ਉਹ ਆਪਣੇ ਹੱਥ ਵਿੱਚ ਆ ਗਿਆ ਜਾਂ।
ਮਤਲਬ ਕਿ ਡਰ ਜਾਂ ਘਬਰਾਹਟ ਕਰਕੇ।
ਬਿਲਕੁਲ ਬਿਲਕੁਲ ਜੀ।
ਠੀਕ ਹੈ। ਤੇ ਤੁਹਾਨੂੰ ਡਰ ਨਹੀਂ ਲੱਗਦਾ ਸੱਪ ਫੜਦੇ ਟਾਈਮ?
ਦੇਖੋ, ਡਰ ਤਾਂ ਲੱਗਦਾ ਜੀ, ਪਰ ਹੁਣ ਕੁਦਰਤ ਨਾਲ ਜੁੜੇ ਪਏ ਆ ਜੀ ਹੁਣ।
ਹਾਂਜੀ। ਠੀਕ ਹੈ।
ਇੱਕ ਮੰਨ ਕੇ ਚੱਲੋ ਇੱਕ ਨਸ਼ਾ ਹੀ ਹੈ ਜੀ ਇੱਕ, ਜੇ ਮੰਨ ਕੇ ਚੱਲੀਏ ਤਾਂ ਇੱਕ ਜਾਨਵਰ ਨੂੰ ਬਚਾਉਣਾ ਕਿਸੇ ਨੂੰ ਜਾ ਕੇ ਬਹੁਤ ਵਧੀਆ ਫੀਲ ਕਰਦੇ ਆ।
ਹਾਂ।
ਇੱਕ ਐਨੀਮਲ ਨੂੰ, ਸੱਪ ਨੂੰ ਫੜ ਕੇ ਇੱਕ ਨੂੰ ਉਹਨੂੰ ਪੈਕ ਕਰਕੇ ਜਾ ਕੇ ਉਹਨੂੰ ਜਾ ਕੇ ਜੰਗਲ ਜਾ ਕੇ ਛੱਡਣਾ ਜਾ ਕੇ, ਆਪਣੇ ਨੂੰ ਬਹੁਤ ਸਕੂਨ ਮਿਲਦਾ ਸੀ ਦਾ ਜੀ।
ਤੁਸੀਂ ਜੰਗਲਾਂ ਦੇ ਵਿੱਚ ਛੱਡ ਦਿੰਦੇ ਹੋ ਜਾ ਕੇ।
ਬਿਲਕੁਲ ਜੀ।
ਠੀਕ। ਤੇ ਭਾਜੀ ਜਿਵੇਂ ਹੁਣ ਤੁਸੀਂ ਸੱਪ ਫੜਦੇ ਹੋ ਪੂਰਾ ਦਲੇਰੀ ਦੇ ਨਾਲ, ਕਦੇ ਐਵੇਂ ਹੋਇਆ ਵੀ ਤੁਹਾਡੇ ਵੀ ਸੱਪ ਨੇ ਡੰਗ ਮਾਰਿਆ ਹੋਵੇ?
ਬਿਲਕੁਲ ਜੀ, ਮੈਨੂੰ ਦੋ ਵਾਰ ਬਾਈਟ ਹੋਈ ਹੈ ਜੀ, ਕੋਬਰਾ ਬਾਈਟ ਹੋਈ ਹੈ ਦੋ ਵਾਰ।
ਕੋਬਰਾ ਦੀ?
ਬਿਲਕੁਲ ਜੀ। ਤੇ ਮੈਂ ਜਿੰਨਾ ਜਲਦੀ ਹੋ ਸਕੇ ਹਸਪੀਟਲ ਪਹੁੰਚਿਆ ਜਾ ਕੇ ਆਪਣਾ ਟ੍ਰੀਟਮੈਂਟ ਕਰਾਇਆ ਜਾ ਕੇ ਜੀ, ਮੈਂ ਠੀਕ ਹੋ ਕੇ ਆ ਗਿਆ ਜੀ। ਕਈ ਜ਼ਿਆਦਾਤਰ ਲੋਕ ਆਪਣਾ ਹੱਥ ਤੋਲਿਆਂ ਦੇ ਚੱਕਰ 'ਚ ਪੈਂਦੇ ਨੇ, ਟੂਣਿਆਂ ਦੇ ਚੱਕਰ 'ਚ ਪੈਂਦੇ ਨੇ, ਜਾ ਕੇ ਹੱਥ ਤੋਲਾ ਕਰਾਓ, ਫਾਂਡਾ ਕਰਾਓ ਜਾ ਕੇ।
ਹਾਂਜੀ।
ਉਸ ਚੀਜ਼ ਦਾ ਫਾਂਡਾ ਨਹੀਂ ਹੁੰਦਾ ਹੈਗਾ।
ਓਕੇ।
ਪਰ ਜੇ ਕੋਈ ਬਿਨਾਂ ਜ਼ਹਿਰ ਤੋਂ ਸੱਪ ਵੱਢ ਜਾਂਦਾ ਕੋਈ, ਆਪਾਂ ਉਹਦਾ ਫਾਂਡਾ ਕਰ ਦਿੰਦੇ ਨੇ ਲੋਕ, ਇੱਕ ਮਨ ਟਿਕਾਉਣ ਵਾਸਤੇ ਬੰਦੇ ਦਾ ਇਸ ਤਰ੍ਹਾਂ ਫਾਂਡਾ ਕਰ ਉਹ ਉਸ ਨੂੰ।
ਇੱਕ ਬੰਦੇ ਨੂੰ ਹੌਸਲਾ ਦੇਣ ਵਾਸਤੇ ਵੀ ਹਾਂ ਵੀ ਬੰਦਾ ਘਬਰਾਏ ਨਾ, ਕਿਉਂਕਿ ਬਲੱਡ ਸਰਕੂਲੇਸ਼ਨ ਤੇਜ਼ ਹੋ ਜਾਂਦਾ ਘਬਰਾਹਟ ਦੇ ਵਿੱਚ, ਉਹ ਜ਼ਹਿਰ ਦਾ ਅਸਰ ਜ਼ਿਆਦਾ ਹੁੰਦਾ ਹੈ।
ਹਾਂ, ਵੈਸੇ ਤਾਂ ਉਸ ਨਾਲ ਕੁਝ ਨਹੀਂ ਹੁੰਦਾ। ਮੈਂ ਤੇ ਇੱਕ ਸਭ ਨੂੰ ਰਾਏ ਦਿੰਦਾ ਕਿ ਕੋਈ ਵੀ ਕਿਸੇ ਸਨੇਕ ਦੀ ਬਾਈਟ ਹੁੰਦੀ ਹੈ, ਕਿਸੇ ਸੱਪ ਦੀ, ਉਹ ਜਾ ਕੇ ਆਪਣਾ ਫੌਰਨ ਹਸਪੀਟਲ ਪਹੁੰਚੇ, ਡਾਕਟਰ ਦੀ ਸਲਾਹ ਲਵੇ ਜਾ ਕੇ।
ਠੀਕ ਹੈ। ਤੇ ਜੇਕਰ ਭਾਜੀ ਆਪਾਂ ਗੱਲ ਕਰੀਏ ਸੱਪਾਂ ਦਾ ਮੋਸਟਲੀ ਘਰੇ ਆਉਣਾ, ਇਹਦਾ ਕੀ ਕਾਰਨ ਬਣਦਾ ਹੈ ਵੀ ਘਰਾਂ ਦੇ ਵਿੱਚ ਸੱਪ ਕਿਉਂ ਆਉਂਦੇ ਨੇ, ਜਦ ਕਿ ਮਤਲਬ ਹੈਗੇ ਨੇ ਵੀ ਖੁੱਡਾਂ ਦੇ ਵਿੱਚ ਰਹਿੰਦੇ ਨੇ, ਜੰਗਲਾਂ ਦੇ ਵਿੱਚ ਰਹਿੰਦੇ ਨੇ, ਇਹ ਘਰਾਂ ਵੱਲ ਕਿਉਂ ਆਉਂਦੇ ਨੇ?
ਇਹ ਸੱਪਾਂ ਦਾ ਟਾਈਮ ਹੁੰਦਾ ਜੀ ਜਦੋਂ ਬਰਸਾਤ ਪੈਂਦੀ ਹੈ ਨਾ ਜੀ, ਤੇ ਇਹ ਜਿਵੇਂ ਪਲਾਟਾਂ ਦੇ ਵਿੱਚ, ਘਰ ਦੇ ਕੋਲ ਕੋਈ ਗਡਾਊਨ ਨੇ, ਠੀਕ ਹੈ।
ਹਾਂਜੀ। ਹੂੰ।
ਜ਼ਿਆਦਾਤਰ ਸਾਡੇ ਘਰਾਂ 'ਚ ਕਈ ਵਾਰ ਲੋਕ ਮਾਈਂਡ ਕਰ ਲੈਂਦੇ ਜੇ ਅਸੀਂ ਸਨੇਕ ਫੜਨ ਜਾਂਦੇ ਹਾਂ, ਅਸੀਂ ਗੱਲ ਕਹਿੰਦੇ ਘਰ ਦੀ ਸਾਫ਼ ਸਫਾਈ ਰੱਖੋ ਜਾ ਕੇ, ਤੇ ਉਹ ਕਈ ਬੀਬੀਆਂ ਹੁੰਦੀਆਂ ਮਾਈਂਡ ਕਰ ਲੈਂਦੀਆਂ ਵੀ ਭਾਈ ਸਾਨੂੰ ਕੀ ਗੱਲ ਕਹਿ ਰਿਹਾ ਇਹ।
ਹੂੰ। ਹੂੰ।
ਅਸੀਂ ਉਹਦਾ ਆਉਣ ਦਾ ਮਤਲਬ ਕੀ ਹੈ ਜੀ, ਕੋਈ ਵੀ ਆਪਣੇ ਜਿਵੇਂ ਘਰ ਦੇ ਵਿੱਚ ਕੋਈ ਖੁੱਡਾ ਖੱਡਾ ਨਾ ਹੋਣ ਦੇਵੋ ਜਾ ਕੇ।
ਹਾਂਜੀ।
ਸਾਡੇ ਘਰਾਂ 'ਚ ਅਕਸਰ ਚੂਹੇ ਹੁੰਦੇ ਆ ਜੀ, ਠੀਕ ਹੈ ਜੀ, ਉਹ ਉਹਨਾਂ ਦੇ ਬੱਚੇ ਵੀ ਹੋ ਜਾਂਦੇ ਨੇ ਅੱਗੋਂ, ਤੇ ਉਹ ਜਾ ਕੇ ਉਹਨਾਂ ਨੂੰ ਖਾਣ ਵਾਸਤੇ ਅੱਗੋਂ ਜਾਂ ਉਹਨੂੰ ਜਾਨਵਰ ਨੂੰ ਉਹਨੂੰ ਉਹਦੀ ਸਕਿਨ ਦੀ ਉਸ ਦੀ ਇੱਕ ਬਾਸ ਆ ਜਾਂਦੀ ਹੈ ਉਹਨੂੰ।
ਹੂੰ। ਮਤਲਬ ਕਿ ਮੋਸਟਲੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਘਰਾਂ ਦੇ ਵਿੱਚ ਸਫਾਈ ਰੱਖੋ, ਕੋਈ ਚੂਹੇ ਵਗੈਰਾ, ਕਿਉਂਕਿ ਉਹ ਖਾਣਾ ਉਹਨਾਂ ਨੂੰ ਮਤਲਬ ਕਿ ਫੀਲ ਹੁੰਦਾ, ਸਮੈਲ ਆਉਂਦੀ ਆ ਵੀ ਉਹ ਉਸ ਭਾਲ ਦੇ ਵਿੱਚ ਆ ਜਾਂਦੇ ਨੇ।
ਉਹ ਬਿਲਕੁਲ ਬਿਲਕੁਲ ਜੀ। ਜਿਹੜਾ ਜਿਹੜਾ ਘਰ 'ਚ ਸਮਾਨ ਪਿਆ ਸਟੋਰ ਨਾ ਕਰੋ। ਜਿਵੇਂ ਲੋਕ ਕੋਈ ਚੀਜ਼ ਹੁੰਦੀ ਹੁੰਦੀ ਹੈ ਨਾ ਜੋ ਕਬਾੜ ਵਿੱਚ ਦੇਣ ਵਾਲੀ ਹੁੰਦੀ ਹੈ, ਉਹ ਚੱਕ ਕੇ ਘਰ ਦੇ ਵਿੱਚ ਲਾ ਲੈਂਦੇ ਨੇ ਜਾ ਕੇ, ਹਨਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਉਹਨਾਂ ਵਿੱਚ ਵੀ ਕਈ ਵਾਰ ਆਪਣਾ ਬਸੇਰਾ ਕਰ ਲੈਂਦੇ ਨੇ, ਆ ਕੇ ਬਹਿ ਜਾਂਦੇ ਨੇ ਆ ਕੇ ਉਹ।
ਇੱਕ ਭਾਜੀ ਆਪਾਂ ਮੋਸਟਲੀ ਮਿੱਥ ਹੈ, ਮੈਨੂੰ ਵੀ ਸਵਾਲ ਹੈ ਵੀ ਜਿਹੜੇ ਸਪੇਰੇ ਹੁੰਦੇ ਨੇ।
ਹਨਾ ਜੀ, ਉਹ ਬੀਣ ਵਜਾਉਂਦੇ ਨੇ ਤੇ ਸੱਪ ਮਤਲਬ ਖੁੱਡਾਂ ਦੇ ਵਿੱਚੋਂ ਨਿਕਲ ਕੇ ਆ ਜਾਂਦਾ। ਤੁਸੀਂ ਵੀ ਬੀਣ ਬੂਣ ਵਜਾ ਕੇ?
ਨਹੀਂ, ਸੱਪ ਨੂੰ ਫਸਟ ਨੰਬਰ ਤੇ ਸੁਣਦਾ ਹੀ ਨਹੀਂ ਹੈਗਾ ਜੀ, ਉਹਦੇ ਕੰਨ ਹੀ ਨਹੀਂ ਹੁੰਦੇ ਹੈਗੇ।
ਅੱਛਾ।
ਉਹਦੇ ਕੰਨ ਹੈਗੇ ਆ, ਅੰਦਰੂਨੇ ਕੰਨ ਹੈ, ਇੱਕ ਧਰਤੀ ਦੀ ਵਾਈਬ੍ਰੇਸ਼ਨ ਉਹ ਚੀਜ਼ ਨੋਟ ਕਰ ਸਕਦਾ, ਕੰਪਨ ਮਹਿਸੂਸ ਕਰਦਾ ਜੀ ਉਹ।
ਧਮਕ ਦੇ ਨਾਲ ਮਤਲਬ ਅੱਛਾ ਜੀ, ਉਹ ਫਿਰ ਬੀਣ ਵਜਾਉਣ ਦਾ ਮਤਲਬ ਕੀ ਹੈ?
ਉਹ ਤਾਂ ਇੱਕ ਚਲੋ ਜਿਵੇਂ ਸਾਡੇ ਚੱਲਦਾ ਆ ਰਿਹਾ ਲੋਕਾਂ ਦਾ। ਦੇਖੋ, ਇੱਕ ਆਪਾਂ ਨੇ ਇੱਕ ਚੀਜ਼ ਜ਼ਰੂਰ, ਤੁਸੀਂ ਇੱਕ ਚੀਜ਼ ਨੋਟਿਸ ਕੀਤੀ ਹੋਈ ਸਭ ਨੇ, ਹੈਨਾ?
ਹਾਂਜੀ।
ਤੇ ਕੋਬਰਾ ਸੱਪ ਹੀ ਹੁੰਦਾ ਕਿ ਹੋਰ ਸਨੇਕ ਨਹੀਂ ਹੁੰਦਾ ਹੈਗਾ ਜਿਹੜਾ ਬੀਨ ਤੇ ਆ ਜਾਵੇ।
ਅੱਛਾ, ਮਤਲਬ ਇਕੱਲੇ ਕੋਬਰੇ ਨੂੰ?
ਕੋਬਰੇ ਉੱਪਰ ਇੱਕ ਕੋਬਰਾ ਸੱਪ ਐਸਾ, ਉਹ ਚੀਜ਼ ਹਿਲਦੀ ਚੀਜ਼ ਦੇ ਉੱਪਰ ਉਹਦਾ ਅਟੈਕ ਹੈ ਜੀ।
ਅੱਛਾ, ਠੀਕ ਹੈ।
ਉਹ ਕਰਦਾ ਅਟੈਕ ਹੈ ਆਪਣੇ ਵੱਲੋਂ ਜੀ। ਲੋਕ ਉਸ ਨੂੰ ਕਹਿ ਦਿੰਦੇ ਆ ਵੀ ਸੱਪ ਨੱਚ ਰਿਹਾ ਜੀ।
ਠੀਕ ਹੈ ਜੀ।
ਇਸ ਚੀਜ਼
ਤੇ ਜਿਵੇਂ ਕਹਿੰਦੇ ਵੀ ਅਸੀਂ ਸੱਪ ਦਾ ਜ਼ਹਿਰ ਕੱਢ ਲਿਆ ਜਾਂ ਉਹਦੇ ਜਿਹੜਾ ਮਤਲਬ ਜਿਹੜਾ ਜ਼ਹਿਰ ਬਣਦਾ ਹੈ ਜਾਂ ਉਹ ਉਹਦੇ ਜਿਹੜੇ ਗਥਲੀਆਂ ਹੁੰਦੀਆਂ ਨੇ ਉਹਨਾਂ ਨੂੰ ਕੱਢਤਾ ਜਾਂ ਉਹਦੇ ਦੰਦ ਤੋੜਤੇ, ਇਹ ਪੋਸੀਬਿਲਿਟੀ ਹੈ ਵੀ ਇਹ ਹੋ ਜਾਂਦਾ?
ਨਹੀਂ, ਦੇਖੋ ਜੀ, ਜੋ ਇਸ ਨੂੰ ਸੱਪ ਨੂੰ ਲੈ ਕੇ ਮੰਗਦੇ ਆ ਜਾਂ ਕੋਈ ਗਲਤ ਕੰਮ ਕਰ, ਜਿਵੇਂ ਉਹ ਗਲਤ ਮੰਨਿਆ ਜਾਂਦਾ ਜੀ ਉਹ।
ਜੋਗੀ ਕਹਿ ਸਕਦੇ
ਉਹ ਬਹੁਤ ਗਲਤ ਚੀਜ਼ ਹੈ ਜੀ। ਉਹ ਇੱਕੋ ਕੁਦਰਤ ਦਾ ਜੀਵ ਹੈ ਇੱਕੋ, ਠੀਕ ਹੈ, ਉਸ ਦਾ ਵੀ ਕੋਈ ਧਰਤੀ ਦੇ ਉੱਪਰ ਕੋਈ ਨਾ ਕੋਈ ਉਹਦਾ ਵਜੂਦ ਆ ਉਹਦਾ, ਰੱਬ ਨੇ ਬਣਾਇਆ, ਕਿਸੇ ਵਜ੍ਹਾ ਕਰਕੇ ਬਣਾਇਆ ਪਿਆ ਉਸਨੂੰ, ਠੀਕ, ਪਰ ਗਲਤ ਤਾਂ ਨਹੀਂ ਕਰਨਾ ਚਾਹੀਦਾ। ਉਹ ਕੀ ਕਰਦੇ ਆ ਜੀ, ਉਹ ਉਸ ਨੂੰ ਕੱਢ ਕੇ ਉਹਦਾ ਜਿਹੜੇ ਗਲੈਂਟ ਹੁੰਦੇ ਆ ਉਹਦੇ, ਉਹਦੇ ਗਲੈਂਡ ਕੱਢ ਦਿੰਦੇ ਨੇ ਬਾਹਰ, ਉਹਦੇ ਦੰਦ ਤੋੜ ਤੇ ਉਹਦੇ, ਉਸ ਨੂੰ ਦੇਖ ਕੇ ਉਹ ਆਪਣਾ ਚੰਦਾ ਇਕੱਠਾ ਕਰਦੇ ਆ ਜੀ, ਪਰ ਗਲਤ ਹੈ, ਨਹੀਂ
ਮਤਲਬ ਕਿ ਉਹ ਸਿਰਫ ਇੱਕ ਫੰਡ ਇਕੱਠਾ ਕਰਨ ਦਾ ਇੱਕ ਪਰਪਸ ਹੈ।
ਬਿਲਕੁਲ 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 ਜੀ।
ਇੱਕ ਅਕਸਰ ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਵੀ ਕਿ ਜਦੋਂ ਜੋਗੀ ਜਾਂ ਸਪੇਰੇ ਸੱਪ ਲੈ ਕੇ ਜਾਂਦੇ ਨੇ, ਉਹ ਕੋਈ ਦਵਾਈ ਦਿੰਦੇ ਨੇ ਪਿੰਡਾਂ ਦੇ ਵਿੱਚ ਬਜ਼ੁਰਗਾਂ ਨੂੰ ਵੀ ਅੱਖਾਂ 'ਚ ਪਾਉਣ ਵਾਸਤੇ। ਉਹ ਕਹਿੰਦੇ ਨੇ ਵੀ ਅਸੀਂ ਸੱਪ ਦੀ ਸਿਰੀ ਨੂੰ ਬਾਲ ਕੇ ਐਦਾਂ ਕਰਕੇ ਕੋਈ ਦਵਾਈ ਤਿਆਰ ਕੀਤੀ ਹੈ। ਵੀ ਐਵੇਂ ਹੁੰਦਾ ਵੀ ਸੱਪ ਦੇ ਸਿਰ ਤੋਂ ਜਾਂ ਸੱਪ ਤੋਂ ਕੋਈ ਅੱਖਾਂ ਵਾਸਤੇ ਦਵਾਈ ਤਿਆਰ ਹੁੰਦੀ ਹੈ?
ਨਹੀਂ, ਕੋਈ ਐਸਾ ਕੁਝ ਨਹੀਂ ਜੀ, ਐਸਾ ਸਾਡੀ ਨੌਲੇਜ ਵਿੱਚ ਕੁਝ ਨਹੀਂ ਹੈਗਾ। ਠੀਕ ਹੈ ਜੀ। ਤੇ ਦੇਖੋ, ਸਨੇਕ ਹੈ ਇੱਕ ਉਹ।
ਨਹੀਂ, ਫਿਰ ਉਹ ਕਹਿੰਦੇ ਨੇ ਨਾ ਵੀ ਜੋਗੀ ਕਹਿੰਦੇ ਨੇ ਵੀ ਦੇਖੋ ਸਾਡੇ ਕਦੇ ਐਨਕਾਂ ਨਹੀਂ ਲੱਗੀਆਂ, ਸਾਡੀ ਨਿਗਾਹ ਬਿਲਕੁਲ ਐਵੇਂ 6x6 ਹੈ, ਉਹਦਾ ਫਿਰ ਕੀ ਰਾਜ ਹੈ?
ਦੇਖੋ ਜੀ, ਕੋਈ ਵੀ ਇਨਸਾਨ ਆ ਨਾ, ਸਭ ਦੁੱਖ ਦਾ ਮਾਰਿਆ ਹੁੰਦਾ, ਕੌਣ ਕੋਈ ਦੁੱਖ ਦੱਸ ਦਿੰਦਾ, ਕੋਈ ਨਹੀਂ ਦੱਸਦਾ ਹੈਗਾ। ਜੇ ਕਿਸੇ ਦਾ
ਕਿਉਂਕਿ ਜੋਗੀਆਂ ਨੇ ਨਾ ਤਾਂ ਮੋਬਾਈਲ ਦੇਖਣੇ ਨੇ, ਨਾ ਮੈਨੂੰ ਲੱਗਦਾ ਵੀ ਟੀਵੀ ਦੇਖਣਾ, ਉਹਨਾਂ ਦੀ ਆਈਸਾਈਟ ਵੈਸੇ ਠੀਕ ਹੈ।
ਬਿਲਕੁਲ ਜੀ, ਬਿਲਕੁਲ। ਹਾਂ ਬਿਲਕੁਲ।
ਬਾਕੀ ਖਾਣਾ ਪੀਣਾ ਵਧੀਆ ਹੁੰਦਾ ਉਹਨਾਂ ਦਾ।
ਹਾਂ, ਕੰਮ ਨੂੰ ਕੋਈ ਟੈਨਸ਼ਨ ਨਹੀਂ ਕਿਸੇ ਚੀਜ਼ ਦੀ ਉਹਨਾਂ ਨੂੰ, ਸਮਝ ਗਏ?
ਹਾਂਜੀ ਹਾਂਜੀ, ਹਾਂਜੀ ਬਾਈ ਜੀ, ਮੈਨੂੰ ਇਹ ਦੱਸੋ, ਜੇਕਰ ਮੰਨ ਲਓ ਕਿਸੇ ਦੇ ਘਰ ਦੇ ਵਿੱਚ ਸੱਪ ਆ ਜੇ, ਜਾਂ ਪਟਿਆਲੇ ਦੇ ਵਿੱਚ ਮੋਸਟਲੀ ਆਉਂਦੇ ਰਹਿੰਦੇ ਨੇ ਘਰਾਂ ਦੇ ਵਿੱਚ ਸੱਪ, ਤਾਂ ਉਹਨੂੰ ਕੀ ਕਰਨਾ ਚਾਹੀਦਾ?
ਬਿਲਕੁਲ ਜੀ। ਜੇ ਕਿਸੇ ਘਰੇ ਕੋਈ, ਕਿਸੇ ਘਰ ਦਾ ਕੋਈ ਸੱਪ ਕੋਈ ਬੰਦਾ ਵੇਖ ਲੈਂਦਾ ਜਾ ਕੇ, ਜਾਂ ਵੜਦਾ ਵੇਖ ਲੈਂਦਾ, ਜਾਂ ਕੋਈ ਕੈਮਰੇ 'ਚ ਵੇਖ ਲੈਂਦਾ ਜਾ ਕੇ, ਘਬਰਾਵੇ ਨਾ ਬੰਦਾ।
ਹਾਂਜੀ,
ਕਈ ਵਾਰ ਕੀ ਹੁੰਦਾ, ਜ਼ਿਆਦਾਤਰ ਲੋਕ ਡਰ ਕੇ ਬਾਹਰ ਭੱਜ ਜਾਂਦੇ ਆ। ਜੋ ਸੱਪ ਹੁੰਦਾ ਕਈ ਵਾਰ ਘਰੋਂ ਵੜ ਕੇ ਵੀ ਕਿਤੇ ਹੋਰ ਨਿਕਲ ਜਾਂਦਾ ਜਾ ਕੇ, ਤੇ ਜਿਹੜੇ ਇਹਨੂੰ ਫੜਨ ਵਾਲੇ ਹੁੰਦੇ ਜਾਂ ਇਹਨੂੰ ਮਾਰਨ ਵਾਲੇ ਹੁੰਦੇ ਆ, ਕੋਈ ਵੀ ਲਾ ਲਓ ਆਪਾਂ, ਉਹ ਉਹਨੂੰ ਲੱਭੀ ਜਾਂਦੇ ਨੇ, ਉੱਥੇ ਹੀ ਉਲਝੇ ਰਹਿੰਦੇ ਨੇ ਉਹ। ਡਰੇ ਨਾ ਬੰਦਾ, ਉਹ ਤੇ ਨਿਗਾਹ ਰੱਖੇ ਸੱਪ ਜਾ ਕਿੱਥੇ ਰਿਹਾ ਜਾ ਕੇ।
ਠੀਕ ਹੈ।
ਠੀਕ ਹੈ ਜੀ। ਫਿਰ ਕਿਸੇ ਸਨੇਕ ਕੈਚਰ ਨੂੰ, ਕਿਸੇ ਨੂੰ ਜਿਹੜਾ ਬੰਦਾ ਇਸ ਚੀਜ਼ ਦਾ ਨੌਲੇਜ ਰੱਖਦਾ, ਮਾਹਰ ਬੰਦਾ, ਮਾਰਨਾ ਗਲਤ ਹੈ।
ਮਾਹਿਰ ਹੈ,
ਦੇਖੋ ਜੀ, ਕੋਈ ਵੀ ਜਾਨਵਰ ਹੈ, ਕੋਈ ਉਹਨੂੰ ਪੂਰਾ ਅਧਿਕਾਰ ਹੈ ਜੀਣ ਦਾ ਜੀ।
ਜੀ।
ਠੀਕ ਹੈ ਜੀ। ਉਸ ਨੂੰ ਬੰਦਾ ਫੋਨ ਕਰੇ, ਫੋਨ ਕਰਕੇ ਉਸ ਨੂੰ ਜਾ ਕੇ ਫੜਵਾ ਕੇ ਜਾ ਕੇ, ਇਹ ਨਹੀਂ ਕਿ ਬਾਹਰ ਭੱਜ ਜਾਵੇ ਜਾ ਕੇ, ਉਹਦਾ ਕੋਈ ਹੱਲ ਨਹੀਂ ਭੱਜਣ ਦਾ ਕੋਈ।
ਜੇਕਰ ਪਟਿਆਲੇ ਦੇ ਵਿੱਚ ਤੁਹਾਨੂੰ ਸੰਪਰਕ ਕਰਨਾ ਹੋਵੇ ਤਾਂ ਫਿਰ ਤੁਹਾਡਾ ਮਤਲਬ ਕੋਈ ਏਰੀਆ ਡਿਵਾਈਡਡ ਹੈ ਕਿ ਸਾਰੇ ਪਟਿਆਲੇ ਨੂੰ ਤੁਸੀਂ ਕਿਤੇ ਵੀ ਜਾ ਸਕਦੇ ਹੋ?
ਸਾਰੇ ਪਟਿਆਲੇ 'ਚ ਕਿਤੇ ਵੀ ਜਾ ਸਕਦੇ।
ਪਟਿਆਲੇ ਦੇ ਵਿੱਚ।
ਭਾਜੀ, ਇੱਕ ਵਾਰੀ ਆਪਣਾ ਨੰਬਰ ਜ਼ਰੂਰ ਦਿਓ ਦਰਸ਼ਕਾਂ ਨੂੰ। ਕਈ ਵਾਰੀ ਹਨਾ ਆਪਾਂ ਮਤਲਬ ਸੱਪ ਫੜਨ ਵਾਸਤੇ ਮੌਕੇ ਤੇ ਨਹੀਂ ਹੁੰਦਾ, ਜੇਕਰ ਸਾਡੀ ਵੀਡੀਓ ਦੇਖਦੇ ਨੇ ਤਾਂ ਉਹਨਾਂ ਤੱਕ ਜ਼ਰੂਰ ਮਦਦ ਪਹੁੰਚੇਗੀ। ਆਪਣਾ ਨੰਬਰ ਜ਼ਰੂਰ ਦਿਓ।
ਬਿਲਕੁਲ ਜੀ, ਮੇਰਾ ਨੰਬਰ ਹੈਗਾ 84373 44553, 84373 44553।
ਤਾਂ ਮਤਲਬ ਤੁਸੀਂ ਪਟਿਆਲੇ ਦਾ ਕੋਈ ਵੀ ਏਰੀਆ ਹੋਵੇ ਤੇ ਲਾਗੇ ਤਾਗੇ ਏਰੀਆ ਵੀ ਕਵਰ ਕਰਦੇ ਹੋ ਪਟਿਆਲੇ ਦੇ?
ਹਾਂ, ਲਾਗੇ ਤਾਗੇ ਵੀ ਜੀ।
ਠੀਕ ਹੈ ਜੀ।
ਸਰਹੰਦ ਤੱਕ ਜਾਈਦਾ ਜੀ ਜਾ ਕੇ, ਇੱਧਰੋਂ ਅੰਬਾਲੇ ਤੱਕ ਜਾਈਦਾ ਜਾ ਕੇ, ਤੇ ਨਾਭੇ ਜਾਈਦਾ ਜੀ ਜਾ ਕੇ।
ਹਾਂਜੀ, ਹਾਂਜੀ।
ਹਾਂ, ਜੇ ਕੋਈ ਬੰਦਾ ਫਸਿਆ ਪਿਆ, ਅਵਲ ਤੇ ਇਹਦੇ ਫੋਨ ਦੇ ਉੱਪਰ ਹੀ ਉਹਦੇ ਨਾਲ ਸੰਪਰਕ ਕਰੀਦਾ ਜਾ ਕੇ, ਕਢਾਉਣ ਦੀ ਕੋਸ਼ਿਸ਼ ਕਰਦੇ ਆ ਵੀ ਕੈਸਾ ਸੱਪ ਹੈ, ਕਿਹੋ ਜਿਹਾ ਹੈ, ਉਸ ਨੂੰ ਦੱਸੀਦਾ ਜਾ ਕੇ, ਇਸ ਨੂੰ ਜਾਂ ਛੀਕ ਉਹਦੇ ਉੱਪਰ ਪਾਣੀ ਗੇਰ ਜਾਂ ਉਹਨੂੰ ਭਜਾ, ਇਹਨੂੰ ਕਿਵੇਂ ਭਜਾਏਗਾ ਵੀ ਭੱਜੇਗਾ ਵੀ ਇਹ।
ਸਮਝਾ ਦਿੰਦੇ ਆ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਕਿਉਂਕਿ ਮੋਸਟਲੀ ਆਪਾਂ ਦੇਖਦੇ ਹਾਂ, ਚਲੋ ਹਨਾ, ਕੁਦਰਤ ਦੇ ਜੀ ਨੇ, ਜ਼ਹਿਰ ਹੈ ਚਾਹੇ ਜਿਵੇਂ ਵੀ ਆ, ਪਰਮਾਤਮਾ ਵੱਲੋਂ ਦਿੱਤਾ ਗਿਆ, ਮਾਰਨਾ ਨਹੀਂ ਚਾਹੀਦਾ। ਤੁਸੀਂ ਸੇਫਲੀ ਬਹੁਤ ਸੋਹਣਾ ਕੰਮ ਕਰ ਰਹੇ ਹੋ। ਤਾਂ ਜੇਕਰ ਤੁਹਾਡੇ ਵੀ ਆਲੇ ਦੁਆਲੇ ਕੋਈ ਐਵੇਂ ਦਾ ਸੱਪ ਮਿਲਦਾ, ਕੋਈ ਅਵਾਰਾ ਸੱਪ ਮਿਲਦਾ ਜਾਂ ਤੁਹਾਡੇ ਘਰਾਂ ਦੇ ਵਿੱਚ ਆ ਜਾਂਦਾ, ਤਾਂ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ। ਮੈਂ ਭਾਜੀ ਦਾ ਨੰਬਰ ਮੈਂਸ਼ਨ ਕਰ ਰਿਹਾ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਹਾਂਜੀ, ਤਾਂ ਜਿਵੇਂ ਹੁਣ ਅਸੀਂ ਸੋਨੂ ਜੀ ਨਾਲ ਗੱਲ ਕੀਤੀ, ਸੱਪਾਂ ਦੇ ਬਾਰੇ ਕਾਫੀ ਜਾਣਕਾਰੀ ਲਈ, ਸੱਪਾਂ ਦੀ ਕਿਸਮਾਂ ਬਾਰੇ, ਸੱਪਾਂ ਦੀ ਜ਼ਹਿਰ ਬਾਰੇ, ਤੇ ਜੇਕਰ ਸੱਪ ਕੱਟ ਜੇ ਤਾਂ ਸਾਨੂੰ ਕੀ ਕਰਨਾ ਚਾਹੀਦਾ। ਤਾਂ ਜੇਕਰ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਬਾਕੀ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਤਰ੍ਹਾਂ ਦੀਆਂ ਹੋਰ ਇਨਫੋਰਮੇਸ਼ਨਲ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਇੱਥੋਂ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ।